ਦੀ ਗੱਬਣ ਦੀ ਆਪਣੀ ਫੁੱਲ ਗਰੰਟੀ ਹੈ।
ਠੀਕ ਹੈ ਚਾਚਾ।
ਦਿਖਾ ਤਾਂ ਇਹ ਕਹੀ ਦੀ ਆ, ਅਗਲਾ ਕਹਿੰਦਾ ਨਾ ਜੀਭ ਦਿਖਾ ਦੇਣੇ ਆ, ਆ ਜਾ।
ਹਾਂ ਹਾਂ, ਗੁਲਾਬੀ ਜੀਭ ਚਾਚਾ, ਜੀਭ ਵੀ ਗੁਲਾਬੀ।
ਹਾਂ ਬਾਈ ਲੈ,
ਦੰਦੋਂ ਦੰਦੋਂ ਸਿੱਗੀ ਆ ਗਈ, ਦੂਜਾ ਸੂਆ ਦੋਸਤੋ।
ਦੰਦੋ ਛਿੱਗੀ, ਦੂਜਾ ਸੂਆ ਦੇਖ, ਆ ਦੇਖ ਲੈ।
ਦੇਖ ਗੁਲਾਬੀ ਜੀਭ।
ਐ
ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਭੈਣ ਭਰਾਵਾਂ ਨੂੰ, ਆਪਣੇ ਦੇਖ YouTube channel ਦੇਖਣ ਵਾਲਿਆਂ ਨੂੰ, ਤੇ ਜਿਹੜੇ ਭਰਾ ਆਪਣੇ YouTube ਤੇ ਪਹਿਲੀ ਵਾਰ ਆਏ ਨੇ YouTube channel ਤੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ।
ਚੁੱਪ ਰਾਜੂ,
ਜਿਹੜੇ ਭਰਾ ਵੀਡੀਓ Facebook ਤੇ ਦੇਖ ਰਹੇ ਨੇ, ਉਹ Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਤਰੀਕ ਹੈਗੀ ਆ ਪੰਦਰਾਂ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਪਿੰਡ ਲੇਲ ਖੁਰਦ ਤੋਂ ਦੋਸਤੋ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਦਿਖਾ ਦਾਂਗੇ।
ਫੇਰ ਲਾ ਦੇ ਵੀਡੀਓ ਬਣਾਉਣ ਲੱਗੇ।
ਬਾਕੀ ਕਰਾਉਣੇ ਆ ਗੱਗੀ ਚਾਚੇ ਨਾਲ ਗੱਲ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਅੱਜ ਝੋਟੀਆਂ ਪੂਰੀਆਂ ਬਾਕਮਾਲ ਨੇ ਹੈ,
ਝੋਟੀਆਂ ਵੀ ਬਾਕਮਾਲ ਨੇ, ਭਾਅ ਵੀ ਬਾਕਮਾਲ।
ਭਾ ਵੀ ਬਿਲਕੁਲ ਬਾਕਮਾਲ ਨੇ।
ਆ ਬਾਈ ਵੇਚ ਲੈਣ ਕੋ ਅਗਲੇ ਅਗਲੇ ਸਾਰੀਆਂ ਇੱਕ ਤੋਂ ਇੱਕ।
ਠੀਕ ਆ ਜੀ, ਠੀਕ ਆ, ਠੀਕ ਆ ਚਾਚਾ, ਠੀਕ ਹੈ, ਠੀਕ ਹੈ ਚਾਚਾ।
ਪਹਿਲਾਂ ਦਿਖਾਵਾਂਗੇ ਛੋਟੇ ਭਾ, ਫਿਰ ਵੱਡੇ ਬੰਬ ਛੱਡ ਦਾਂਗੇ ਤੈਨੂੰ।
ਤੇ ਇੱਕ ਨੰਬਰ, ਹਾਂ
ਆ ਆ ਕੱਟੀ ਆ, ਦੰਦੋਂ ਪਤਾ ਨਹੀਂ ਚੌਗੀ ਆ, ਪਤਾ ਨਹੀਂ ਛਿੱਗੀ ਆ, ਦੇਖੀ ਨਹੀਂ, ਦੱਸ ਦਾਂਗੇ ਦੇਖ ਕੇ।
ਠੀਕ ਆ ਚਾਚਾ,
ਹੈ ਪਿਓਰ ਪਹਿਲਣ, ਥੋੜੀ ਜਿਹੀ ਭੁੱਖੇ ਘਰੋਂ ਲੈਤੀ ਆ ਵਿਚਾਰੀ ਗਰੀਬਾਂ ਜਿਹੇ ਬੰਦਿਆਂ ਤੋਂ, ਜਾਨ ਘੱਟ ਪਈ ਕੱਟੀ ਚ, ਪਰ ਹੈ ਅਸਲ ਦਸ ਕਿਲੋ ਬੋਲੀ ਅੱਜ।
ਠੀਕ ਆ ਚਾਚਾ, ਠੀਕ ਹੈ, ਠੀਕ ਹੈ ਚਾਚਾ।
ਹਾਂ ਤੋਰ ਦੇ ਬਈ ਕੱਟੀ ਨੂੰ, ਨਾਲ ਵੀ ਕੱਟੀ ਆ, ਹਰ ਇੱਕ ਬੰਦੇ ਦੇ ਬਜਟ ਚ ਆਉਂਦੀ ਆ, ਹਰੇਕ ਲੈ।
ਨਾਲ ਵੀ ਕੱਟੀ ਆ ਚਾਚਾ, ਹਰੇਕ ਬੰਦਾ ਲੈ ਸਕਦਾ। ਜਿਵੇਂ ਬਾਹਲੇ ਭਰਾ ਕਹਿੰਦੇ ਵੀ ਦੋ ਲੱਖ ਨਹੀਂ ਲਾ ਸਕਦਾ,
ਹਾਂ ਹਾਂ, ਅਗਲੇ ਸੂਏ ਦੋ ਦੀ ਆ। ਅਗ ਅੱਜ ਹਾਂ ਜਮਾ ਜਮਾ ਮੂੰਹ ਮਾਂ ਦਿਖਾਈ ਨਿੱਕੀ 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 ਥਣ ਲੇਵਾ ਨਾੜਾ ਨੂੜਾ, ਬਾਕੀ ਹਜੇ ਤਾਂ ਨਿੱਖਰ ਨਾ ਕੱਟੀ ਨੇ, ਤਿੰਨੇ ਦਿਨਾਂ ਦੀ ਸੂਈ ਹੋਈ ਆ, ਪਹਿਲਾ ਸੂਆ ਬਾਈ।
ਤੋਕੜ ਤੋਕੜਾਂ ਵਾਲਾ ਰੇਟ ਆ ਚਾਚਾ, ਤੋਕੜ ਦਿੰਦੇ ਨੇ ਇੰਨੇ ਦੀ। ਫੇਸ ਕੁਆਲਿਟੀ ਦੇਖੋ ਬਈ, ਪੂਰਾ ਪਹਿਲਾ ਸੂਆ, ਪਹਿਲਾ ਸੂਆ ਦੋਸਤੋ, ਨਵਾਂ ਹਾਣ।
ਕਰਦੇ ਮੂੰਹ ਕਰਦੇ ਪੁੱਤ ਐ ਥਣ ਤੈਨੂੰ ਸੰਘਾ ਛੱਡਾਂ ਤੂੰ ਵੀ ਮੂੰਹ ਦਿਖਾਈ, ਮੂੰਹ ਖੜਾ
ਰੋਕ ਲਾ, ਰੋਕ ਲਾ ਮੁੰਡਿਆ। ਫੇਸ ਕੁਆਲਿਟੀ ਦੇਖੋ ਪੂਰੀ ਇੱਕ ਨੰਬਰ ਆ।
ਫੁੱਲ ਕਰਦਾ ਬੱਟੀ ਵੀ ਫੁੱਲ ਆ।
ਸਾਤੀ ਸੂਤੀ ਦੇਖੋ, ਜਮਾ ਸਾਤੀ ਨਹੀਂ, ਭਲਵਾਨਾ ਵਰਗਾ ਸਰੀਰ ਪਿਆ ਦੇਖੋ।
ਹਾਂ
ਥਣ ਤੇ ਪੂਰਾ ਗੈਪ, ਨਾੜਾ ਨੂੜਾ ਪੂਰੀਆਂ ਫੁੱਲ। ਤੇ ਜਿਹੜਾ ਰੇਟ ਦੇ ਦਾਂਗੇ ਨਾ, ਰੇਟ ਕਿਤੋਂ ਵੀ ਨਹੀਂ ਮਿਲਣਾ ਬਾਈ ਤੋਕੜਾਂ ਦਾ।
ਕਿਤੋਂ ਵੀ ਨਹੀਂ, ਆਲ ਇੰਡੀਆ 'ਚ ਵੀ ਨਹੀਂ ਮਿਲਣਾ ਬਾਈ।
ਲੋਕ ਤੋਕੜਾਂ ਦਾ ਮੰਗਦੇ ਨੇ ਇੰਨਾ।
ਹਾਂ ਦੂਡਾ ਤੋਕੜ ਵਿਕਦੀ ਆ ਬਾਈ, ਇੱਕ ਝੋਟੀ ਸਵਾ ਦੀ ਆਪਾਂ ਬਈ ਅਗਲਾ ਆਪਣੀ ਵੀਡੀਓ ਸਾਹਮਣੇ ਤੋਕੜ ਲੈ ਲਾਂਗੇ।
ਬਾਕੀ ਨਾਲ ਵੀ ਕੱਟੀ ਬਈ।
ਦੇਖੀ ਦਿਖਾਈ ਉਰੇ ਲਈ ਦਿਖਾਈ ਚੱਕੀ ਪੁੱਤ ਪੈਰ ਓਏ।
ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਚਾਚਾ ਸੂਈ ਨੂੰ?
ਤਿੰਨ ਦਿਨ ਬਾਈ, ਪੱਥਰ ਵਰਗਾ ਲੇਵਾ।
ਤਿੰਨ ਦਿਨ ਹੋਏ ਨੇ ਸੂਈ ਨੂੰ ਦੋਸਤੋ।
ਇੱਧਰ ਦੀ ਇੱਧਰ ਥਣ ਦਿਖਾ ਤੂੰ, ਇੱਧਰ ਦੀ ਨਾੜਾਂ ਦੇਖੀ।
ਪੱਤਰ ਵਰਗਾ ਕਾਲੜਾ ਪੂਰਾ ਦੇਖੋ, ਨਾੜਾ ਨੂੜਾ ਪੂਰੀਆਂ ਫੁੱਲ ਨੇ। ਤੇ ਰੇਟ ਦੱਸ ਦੇ ਚਾਚਾ।
ਇੱਕ ਬਿਆਲੀ ਦੀ ਕੱਟੀ ਦੇ ਦਾਂਗੇ, ਬਿਆਲੀ ਹਜ਼ਾਰ ਦੀ ਸੋਨੇ ਸੋਨੇ ਦੀ ਡਲੀ, ਸੋਨੇ ਵਾਂਗੂ ਰੋਜ਼ ਬਦਲਣਾ ਇਹਨੇ।
ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਕੱਟੀ ਮਿਲ ਜੂ ਦੋਸਤੋ ਸੋਨੇ ਦੀ। ਠੀਕ ਹੈ ਚਾਚਾ।
ਦੁੱਧ ਵੀ ਕੱਟੀ ਜੇ ਵੱਧ ਸੇਵਾ ਹੋਈ ਚੌਦਾਂ ਕਿਲੋ, ਨਹੀਂ ਬਾਰਾਂ ਤੋਂ ਜਮਾ ਨਹੀਂ ਮਰਦੀ।
ਹਾਂ, ਬਾਰਾਂ ਤੋਂ ਨਹੀਂ ਮਰਦੀ।
ਦੇਖ ਜੇ ਵੱਧ ਸੇਵਾ ਹੋਈ ਚੌਦਾਂ ਵੀ ਲੈ ਸਕਦਾ, ਪੰਦਰਾਂ ਵੀ ਲੈ ਸਕਦਾ।
ਠੀਕ ਹੈ ਚਾਚਾ। ਤੇ ਤਿੰਨ ਦਿਨਾਂ ਦੀ ਸੂਈ ਆ, ਨੌ ਦਸ ਕਿਲੋ ਬੌਲਾ।
ਹਾਂ ਖੁੱਲੀ ਆ, ਖੁੱਲੀ ਖੁੱਲੀ ਪੂਰਾ।
ਦੇਖੋ ਕੁਆਲਿਟੀ ਪੂਰੀ ਇੱਕ ਨੰਬਰ, ਹਾਈਟ ਪੂਰੀ ਚੰਗੀ। ਇੱਕ ਲੱਖ ਬਿਆਲੀ ਹਜ਼ਾਰ ਚ ਮਿਲ ਜੂਗਾ ਤੁਹਾਨੂੰ।
ਆਹ ਕੱਟੀ ਆ, ਇਹ ਸੂਆ ਦੂਜਾ, ਹਜੇ ਘੱਟੋ ਘੱਟ ਤੇਰਾਂ ਤੋਂ ਚੌਦਾਂ ਦਿਨ ਲੈਂਦੀ ਆ, ਪਿਓਰ ਕਰਾਲੀ ਚੰਡੀਗੜ੍ਹ ਦੀ ਜਾਨ।
ਹਾਂ ਠੀਕ ਹੈ ਚਾਚਾ, ਠੀਕ ਹੈ।
ਸਿੰਗੀ ਲੇਵਾ ਦੇਖ ਜਿੱਦਾਂ ਇਹਦਾ ਬਾਹਲਾ ਬਣਨਾ, ਸੁਣਦੀ ਨਹੀਂ ਤੇਰਾਂ ਚੌਦਾਂ ਦਿਨ।
ਤੇਰਾਂ ਚੌਦਾਂ ਦਿਨ ਨਹੀਂ ਸੁੰਦੀ।
ਇਹ ਕੋਈ ਵੇਚਣ ਵਾਲਾ ਭਾਈ ਲੈ ਜੇ, ਉਹਨੂੰ ਵੀ ਨਫਾ ਦੇਣਾ ਜਾ ਕੇ ਨੇ।
ਠੀਕ ਹੈ, ਮੋੜ ਦੇ ਥੱਲੇ ਮੁੰਡਿਆ।
ਤੋਰੀ ਉਧਰ ਨੂੰ। ਹਾਂ ਜਾਂ ਪਿਆਰ ਨਾਲ ਉਹ ਕੁਛ ਹੁੰਦਾ।
ਕੁਆਲਿਟੀ ਪੂਰੀ ਇੱਕ ਨੰਬਰ ਆ ਜੇ ਲੈਂਦੀ ਹੈਗੀ,
ਇੱਕ ਡੰਡੀ ਤੋਂ ਹੋਰ ਚੱਕ ਲੈਣਾ ਤੂੰ ਯਾਰ।
ਪੂਰੀ ਇੱਕ ਨੰਬਰ ਆ ਗਈ।
ਦੇਖ ਇਹਦਾ ਵੀ ਰੇਟ ਹੈ, ਕੋਈ ਵੇਚ ਲੈ ਭਾਵੇਂ ਕੱਟੀ, ਇਹ ਕੱਟੀ ਨੇ ਵਿਕਣਾ ਸੱਠ ਦੀ ਸਾਂਭ ਕੇ, ਪਰ ਪਰ ਆਪਾਂ ਨੂੰ ਇਹ ਹੁੰਦਾ ਵੀ ਆ ਗਈ ਤੇ ਜਾਵੇ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਇਹ ਵੀ ਇੱਕ ਬਿਆਲੀ ਦੀ ਕੱਟੀ ਦੇ ਦਾਂਗੇ।
ਕਿੰਨੇ ਦੇ ਦਾਂਗੇ ਚਾਚਾ ਇਹ? ਇੱਕ ਲੱਖ ਬਿਆਲੀ ਹਜ਼ਾਰ ਦੀ ਆ ਵੀ ਦੋਸਤੋ ਤੁਹਾਨੂੰ ਇੱਕ ਬਿਆਲੀ ਦੀ ਮਿਲ ਜੂਗੀ।
ਹਾਂ ਹੈ ਦੇਖ ਮੂੰਹ ਮਾ ਦਿਖਾ, ਅੱਜ ਮੂੰਹ ਬੜੇ ਸਾਰੀਆਂ ਨੇ, ਕੁਦਰਤੀ ਸੋਹਣੀਆਂ ਇੰਨੀਆਂ ਮਿਲੀਆਂ ਨੇ, ਬਾਕੀ ਰੇਟ ਇਹੋ ਜਿਹੇ ਸੋਹਣੇ ਮਿਲੇ ਨੇ ਯਾਰ।
ਕੁਆਲਿਟੀ ਦੇਖੋ, ਹਾਂ, ਠੀਕ ਹੈ ਚਾਚਾ। ਫੇਸ ਕੁਆਲਿਟੀ ਦੇਖੋ, ਪੂਰੀ ਮੁੰਦਰਾ ਮੁੰਦਰਾ।
ਦੇਖ ਤੂੰ ਕਹੀ ਜੀ ਕੱਟੀ ਆ ਯਾਰ। ਇਹ ਤਿੰਨ ਅੱਜ ਸੁੱਖ ਨਾਲ ਸਾਰੀਆਂ ਮਈਆਂ ਦੋ ਘੰਟਿਆਂ ਚ ਵਿਕਣ ਵਾਲੀਆਂ ਨੇ।
ਠੀਕ ਹੈ ਚਾਚਾ।
ਹਾਂ ਹਾਂ ਇੱਕ ਬਿਆਲੀ ਦੀ ਹਜੇ ਸੂੰਦੀ ਨਹੀਂ, ਥਾਣਾ ਦੀ ਗਾਰੰਟੀ ਦੇ ਦਾਂਗੇ।
ਇੱਕ ਬਿਆਲੀ ਦੀ ਮਿਲ ਜੂ ਦੋਸਤੋ, ਦਿਨ ਲੈਂਦੀ ਆ ਚੌਦਾਂ ਤੋਂ ਪੰਦਰਾਂ ਦਿਨ। ਠੀਕ ਹੈ। ਬਾਕੀ ਆ ਹਾਂ,
ਤੂੰ ਤਾਂ ਮੈਂ ਅਗਲਾ ਚੇਪਾ ਖਿੱਚ ਕੇ ਲੈ ਜੇ, ਸਰਲਾ ਸਿੱਟਾ ਘੱਟ ਵੱਧ ਦੀ ਓਟ ਆ, ਬਾਕੀ ਥਣ ਖਿੱਚ ਕੇ ਬੋਝ ਭਾਰ ਦੀ ਗੱਬਣ ਦੀ ਆਪਣੀ ਫੁੱਲ ਗਾਰੰਟੀ ਆ।
ਬੋਝ ਭਾਰ ਦੀ ਗਾਰੰਟੀ ਹੋਊ।
ਦਿਖਾ ਤਾਂ ਇਹ ਕਹੀ ਦੀ ਆ, ਅਗਲਾ ਕਹਿੰਦਾ ਨਾ ਉਹ ਪੂੰਗ ਬਣ ਜੂ ਪੂੰਗ।
ਠੀਕ ਹੈ ਚਾਚਾ। ਹਾਂ, ਕੁਆਲਿਟੀ ਦੇਖੋ, ਕੁਆਲਿਟੀ ਪੂਰੀ ਇੱਕ ਨੰਬਰ ਆ ਗਈ।
ਹੂੰ ਹੂੰ
ਹਜੇ ਦਿਨ ਲੈਂਦੀ ਹੈ ਸੂਣ ਦੇ। ਦੇਖੋ, ਪੁੜਾ ਪੜਾ ਕੋਈ ਨਹੀਂ ਕਰਮ ਵਾਲੀ ਨੇ ਤੋੜਿਆ।
ਆ ਦੇਖ ਯਾਰ, ਅੱਜ ਦੇਖੀ ਆਹ ਨਾ ਸਾਰੀਆਂ ਆ ਕੱਟੀ ਆ, ਤਿੰਨ ਦਿਨਾਂ ਦੀ ਕੱਚੀ ਸੂਈ ਆ ਇੱਧਰ ਦੇਖ ਕੱਚੀ, ਤੇ ਅੱਜ ਤੀਜਾ ਦਿਨ ਦਾ ਅੱਜ ਰਾਤ ਹੋਊ।
ਹਾਂ, ਠੀਕ ਹੈ ਚਾਚਾ। ਠੀਕ ਹੈ,
ਤਿੰਨ ਚਵਾਈਆਂ ਹੋਈਆਂ ਨੇ। ਦੇਖੀ ਮਗਰ ਦੀ ਮਾਰੀ ਕਿੱਡੀ ਕਿੱਡੀ ਵੱਡੀ ਕੱਟੀ ਆ।
ਠੀਕ ਹੈ ਚਾਚਾ।
ਦੇਖ ਤਿੰਨ ਚਵਾਈਆਂ ਬਾਈ, ਇਹ ਤਾਂ ਜਾਗਰਾਂ ਚੋਨੇ ਆ, ਬਾਲਟੀ ਧਰਨੀ ਲੱਗੇ, ਬਾਹਲੀ ਠੰਡੀ ਸੀਲ ਆ।
ਤਿੰਨ ਚਵਾਈਆਂ ਹੋਈਆਂ ਨੇ ਜੀ। ਠੀਕ ਹੈ, ਉਹ ਠੰਡੀ ਹੈਗੀ। ਠੀਕ ਹੈ ਚਾਚਾ।
ਪਾਲੇ ਭਾਲਾਂ ਨੇ ਥੋੜੀਆਂ ਜਿਹੀਆਂ ਕੱਟੀ ਤੇ ਕੀ ਥਣ ਦਿਖਾਈ ਕਿੱਡੇ ਕਿੱਡੇ ਥਣ ਲੱਗੇ ਨੇ।
ਠੀਕ ਹੈ। ਥਣ ਪਿਆ ਉਹ ਕਰਮ ਵਾਲੀ ਦਾ, ਹਜੇ ਬਹਿ ਵਾਦੀ ਹੈਗੀ ਆ ਮਾੜੀ ਮੋਟੀ।
ਇਹ ਕੱਟੀ ਬਾਈ ਪੰਦਰਾਂ ਕਿਲੋ ਵੀ ਦੁੱਧ ਦੇ ਸਕਦੀ ਆ, ਆਪਾਂ ਤੇਰਾਂ ਕਹਿ ਕੇ ਦਵਾਂਗੇ।
ਠੀਕ ਹੈ ਚਾਚਾ।
ਤੋਰੀ ਮੈਂ ਕੱਟੀ ਨੂੰ ਐ ਦੀ ਕੱਟੀ ਦਾ ਦੋ ਲੱਖ ਰੁਪਈਆ ਵੀ ਮੰਗ ਲੈ ਤਾਂ ਵੀ ਥੋੜਾ, ਪਰ ਆਪਾਂ ਡੇਢ ਲੱਖ ਦੀ ਕੱਟੀ ਦੇ ਦਾਂਗੇ।
ਤੋਰ ਦੇ ਮੁੰਡਿਆ। ਠੀਕ ਹੈ ਚਾਚਾ। ਡੇਢ ਲੱਖ ਰੁਪਏ ਦੀ ਕੱਟੀ ਆ ਦੇਖੋ।
ਹਾਂ, ਆਂਦੀਆਂ ਜਾਂ ਆਂਦੀਆਂ ਦਾ ਮੂੰਹ ਦੇ ਕੇ ਜਾਂਦੀਆਂ ਦੀ ਪਿੱਠ ਦੇ ਕੇ।
ਠੀਕ ਹੈ ਚਾਚਾ।
ਹਾਂ, ਜੇ ਅੱਜ ਇਹਦੇ ਕੱਟੀ ਆ, ਨਾਲ ਵੀ ਕੱਟੀ ਆ।
ਨਾਲ ਕੀ ਹੈ ਚਾਚਾ ਇਹਦੇ? ਨਾਲ ਵੀ ਕੱਟੀ ਦੋਸਤੋ। ਥਣ ਦੇਖੋ ਪਹਿਲਾਂ ਤਾਂ,
ਦੇ ਤੋਰ ਦੇਖ, ਐ ਕਹਿੰਦੀ ਮੈਂ ਇੱਕ ਪਚਾਸੀ ਦੀ ਆ।
ਤੁਰਦੀ ਵੀ ਪਲਵਾਨਾ ਵਾਂਗੂ ਆ ਤੇ ਥਣ ਵੀ ਉਹ ਪਿਆਗਾ ਗਿੱਠ ਗਿੱਠ ਦੇ।
ਹਾਂ, ਤੂੰ ਆ ਕਰ ਤੂੰ ਬੈਠਾ
ਦੇਖੋ, ਥਣ ਵੀ ਪੂਰਾ ਗੈਪ ਤੇ ਪਿਆਗਾ। ਕੁਆਲਿਟੀ ਪੂਰੀ ਇੱਕ ਨੰਬਰ ਹੋਊ, ਕੋਈ ਮੋਟੀ ਮੈਂ ਨਹੀਂ ਮਿਲਣੀ ਤੁਹਾਨੂੰ, ਬਿਲਕੁਲ ਐ ਮਿਲੂਗੀ, ਪਤਲੇ ਪਿੰਡੇ ਦੀ ਮੱਝ ਮਿਲੂ ਦੋਸਤੋ, ਪਿੰਡ ਲੇਲ ਖੁਰਦਾ।
ਐ ਮੈਨੂੰ ਦਊਂ ਯਾਰ ਆ ਮੈਨੂੰ ਤਾਂ ਬੜਾ ਕੰਮ ਦੇ ਆਹ ਦੇ
ਦੇਖੋ ਕੁਆਲਿਟੀ ਪੂਰੀ ਇੱਕ ਨੰਬਰ ਦਾ ਕੁਆਲਿਟੀ ਮਿਲੂ।
ਤੂੰ ਕੱਟਾ ਕਰ ਆਪ ਨਹੀਂ ਆਪੇ ਕਰਦੀ
ਤੇ ਕਿੰਨਾ ਕੁ ਦੁੱਧ ਦੇ ਦੂ ਚਾਚਾ?
ਬਾਈ ਯਾਰ, ਦੁੱਧ ਲੈਣ ਵਾਲਾ ਬੰਦਾ ਕਿੰਨਾ ਮਰਜ਼ੀ ਲੈ ਲੈ ਤੋ ਯਾਰ, ਤੇਰਾਂ ਦਾ ਪੋਟ ਵੀ ਦੇ ਦਾਂਗੇ।
ਹਾਂ, ਠੀਕ ਹੈ, ਠੀਕ ਹੈ ਚਾਚਾ।
ਦੁੱਧ ਪੰਦਰਾਂ ਕਿਲੋ ਵਾਲੀ ਐਡੀ ਕੱਟੀ ਨੇ ਬਤਾਰੂ ਜਿੱਡੀ ਨੇ ਪੰਦਰਾਂ ਨੂੰ ਦਿੱਤਾ, ਕੀ ਦਿੱਤਾ?
ਠੀਕ ਹੈ ਚਾਚਾ।
ਬਾਈ ਤੇਈ ਕਿਲੋ ਵਾਲੀ ਮੱਝ ਦੀ ਕੱਟੀ ਆ ਇਹ, ਜਿਹੜੀ ਇਹ ਉਹ ਮੱਝ ਦੀ ਕੱਟੀ ਆ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਦੋ ਚਾਲੀ ਪਾਇਆ ਸੀ, ਦੋ ਤੀਹ ਦੀ ਝੋਟੀ ਵਿਕੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਉਹਦੀ ਕੱਟੀ ਆ ਇਹ ਵੱਡੀ ਦੀ।
ਠੀਕ ਹੈ ਚਾਚਾ।
ਹਾਂ, ਅਸਲ ਆ ਇੱਥੇ ਤੇ ਹਜੇ ਤਾਂ ਯਾਰ ਸ਼ੇਰ ਚੋਂ ਪੂਣੀ ਵੀ ਨਹੀਂ ਲੱਗੀ, ਜਿਵੇਂ ਸ਼ੇਰ ਚੋਂ ਪੂਣੀ ਵੀ ਨੀ ਲੱਗੀ।
ਦੇਖੋ ਦੋਸਤੋ, ਪੂਰੀ ਥਣ ਤੁਹਾਨੂੰ ਦੇਖੋ ਕਿਵੇਂ ਲਈ ਫਿਰਦੀ ਆ। ਹਾਂ, ਠੀਕ ਹੈ।
ਹਫ਼ਤੇ ਨੂੰ ਦੱਸੋ ਤਾਂ ਭਾਂ ਚ ਫਿਰਦੀ ਆ, ਬੌਲੀ ਹੋ ਜੂ ਨਿੱਕਰ ਨਿੱਕਰ।
ਦੇਖੋ ਕਿਵੇਂ ਥਣ ਲਡਾਈ ਫਿਰਦੀ ਆ ਕਰਮ ਵਾਲੀ, ਪੂਰਾ ਗੈਪ ਤੇ।
ਹਾਂ ਹਾਂ ਹਾਂ, ਭਾ ਕਿਹੜਾ ਯਾਰ ਡੇਢ ਵਾਲਾ ਬਿਆਲੀ ਬਿਆਲੀ ਵਾਲੇ ਕਿਹੜੇ ਭਾਣੇ ਆ?
ਠੀਕ ਹੈ। ਹਾਂ, ਇੱਕ ਤੁਹਾਨੂੰ ਵੱਡੀ ਦਿਖਾ ਦੇਣਾ।
ਇੱਕ ਵੱਡੇ ਬੰਬ ਤੇ ਲੈ ਚੱਲਦਾ ਤੈਨੂੰ
ਦੇਖੋ, ਇੱਕ ਬਿਆਲੀ ਦੀ ਆ, ਇੱਕ ਬਿਆਲੀ ਦੀ ਆਹ। ਤੇ ਹੁਣ ਵੱਡੀ ਦਿਖਾ ਦੇਣਾ, ਜਿਵੇਂ ਭਰਾ ਚੰਗੀ ਪੂਰਾ ਵੱਡਾ ਭਾਅ ਲਾਉਣ ਨੂੰ ਫਿਰਦਾ।
ਮੈਂ। ਮੱਝ ਇਹ ਵੀ ਐ ਅੱਡੀ ਮਾਦਾ ਤਿੰਨ ਲੱਖ ਮੰਗ ਲਾ ਤਾਂ ਵੀ ਖਪਦਾ।
ਹਾਂ, ਠੀਕ ਹੈ ਚਾਚਾ।
ਕੱਲ ਬੋਲੇ ਚ ਮੈਂ ਖਾਲੀ ਕਰੀ ਆ ਤਿੱਪ ਤਿੱਪ। ਆਈ ਬਾਈ ਤੋਰੀ
ਠੀਕ ਹੈ, ਤੋਰ ਦੇ ਮੁੰਡਿਆ। ਤੇ ਹਾਈਟ ਹੁਈਟ ਪੂਰੀ ਫੁੱਲ ਵੱਡੀ ਚਾਚਾ।
ਆ ਜਾ, ਬਾਲੀ ਵੱਡੀ ਐਡੀ ਮੱਝ ਯਾਰ, ਜਦੋਂ ਮੈਂ ਐਡਾ ਹੁੰਦਾ ਸੀ ਉਦੋਂ ਤਾਂ ਘਰ ਘਰ ਨਿਕਲੀ, ਹੁਣ ਸਾਡੇ ਕੋਲੇ ਵੀ ਐਡੀ ਮੱਝ ਕਦੇ ਕਦੇ ਆਉਂਦੀ ਆ, ਕਦੀ ਕਦਾਈ ਐਡੀ ਮੈਂ ਆਉਂਦੀ ਆ, ਨਹੀਂ ਆਉਂਦੀ ਨਹੀਂ।
ਹਾਂ ਹਾਂ, ਠੀਕ ਹੈ ਚਾਚਾ। ਠੀਕ ਹੈ,
ਜਗਾੜ ਦੇ ਕਿੱਡਾ ਲੱਗਿਆ, ਪੈਰ ਚਾਰੇ ਪਾਸੋਂ ਮਜ਼ਬੂਤ ਆ, ਡੈਰੀਆਂ ਦੀ ਜਾਨ ਐ ਥੋੜੀ ਦਬਜੂ।
ਠੀਕ ਹੈ। ਹਾਂ,
ਵੱਡੀ ਦੇਖ ਲੈ ਕਿੱਡੀ ਆ, ਕਿੱਥੇ ਜਾਂਦੀ ਆ। ਖੜਾ ਹੀ ਤਾਂ ਮੈਂ ਖੜਦਾ ਉਰੇ, ਮੈਂ ਤਾਂ
ਤੇ ਦਿਨ ਕਿੰਨੇ ਹੋ ਗਏ ਚਾਚਾ ਸੂਈ ਨੂੰ ਅੱਜ ਨੂੰ?
ਤੀਜਾ ਦਿਨ ਲੈ ਮੈਂ ਤਾਂ ਚਮਕਦਾ ਨਹੀਂ ਇਹਦੇ ਮੂਹਰੇ ਖੜਿਆ।
ਤੀਜਾ ਦਿਨ ਹੋਇਆ। ਦੇਖੋ, ਦੇਖ ਮੂਰੇ ਦੀਂਦਾ ਨਹੀਂ, ਮੂਰੇ ਖੜਾ ਬੰਦਾ।
ਬਾਲੀ ਬਾਲੀ ਵੱਡੀ ਮੈਂ ਆ।
ਹਾਂ, ਹਾਈਟ ਹੁਈਟ ਦੇਖੋ, ਬਾਕੀ ਪਿੱਠ ਪੁੜਾ।
ਤੋਰ ਦੇ ਬਾਈ, ਬਾਕੀ ਆਪਾਂ ਭਾ ਵੀ ਮੈਂ ਤਾਂ ਛੱਡ ਕੇ ਤੇ ਉਧਰ ਮੋੜ ਦੇ।
ਦੇਖੋ ਲੇਵਾ ਦੇਖੋ ਕਰਮ ਵਾਲੀ, ਐ ਮੱਝ ਉੱਠਦੀ ਨਹੀਂ ਹਰੇਕ।
ਨਹੀਂ ਉੱਠਦੀ ਬਾਈ। ਕੱਲ ਹਾਂ, ਅਗਲਾ ਚੋਂਦਾ ਵੀ ਨਹੀਂ, ਮਚਾ ਦਿੰਦੇ ਨੇ ਲੋਕ।
ਤਿੰਨ ਦਿਨ ਤਿੰਨ ਦਿਨਾਂ ਦੀ ਸੂਈ। ਠੀਕ ਹੈ।
ਤੇ ਉਹ ਬੂਹਾ ਕੱਢ ਗਈ ਰਾਜੂ, ਕਿੱਡੀ ਮੈਂ ਆ ਬਾਈ।
ਜਿੰਦ ਜਾਨ ਦੇਖੋ, ਫੁੱਲ ਹਾਈਟ ਹੁਈਟ ਦੇਖੋ।
ਆਪਣਾ ਵੀਡੀਓ ਤੇ ਭਾ ਕਰਿਆ, ਪਹਿਲਾਂ ਵੀ ਕਰਿਆ ਇੱਕ ਨੱਬੇ ਦੀ।
ਹਾਂ,
ਜੇ ਮੰਡੀ 'ਚ ਮੇਰਾ ਮਨ ਮੰਨਦਾ ਵੀ ਦੋ ਵੀਹ ਦੀ ਮੈਂ ਵਿਕੂ, ਪਰ ਆਪਾਂ ਨਹੀਂ ਆ ਠੰਡ ਠੁੰਡ 'ਚ ਜਾਣ ਦਾ ਪਸੰਦ ਨਹੀਂ ਮੈਂ ਕਰਦਾ ਮੰਡੀ ਦਾ ਕੰਮ।
ਦੋ ਵੀਹ ਦੀ ਵਿਕ ਜੂ। ਠੀਕ ਹੈ ਚਾਚਾ, ਘਰੇ ਵਿਕ ਜੇ ਚਾਹੀ ਦੋ ਹਜ਼ਾਰ ਰੁਪਇਆ ਬਣ ਜੇ ਬਹੁਤ ਆ।
ਹਾਂ ਵੀ ਘਰੇ ਵਿਕਦੀਆਂ ਚੰਗੀਆਂ ਘਰੇ ਯਾਰ, ਦੋ ਚਾਰ ਜੇ ਚਾਰ ਹਜ਼ਾਰ ਬਣ ਗਿਆ ਸਮਝ ਲੈ ਸੱਤ ਬਣ ਗਿਆ।
ਹਾਂ, ਇੰਨੇ ਬੰਦੇ ਫਿਰਦੇ ਆ ਦੋ ਚਾਰ ਹਜ਼ਾਰ ਨੂੰ।
ਉਹ ਪਾ ਕਿਹੜੇ ਨੇ ਦੇਖੀ ਕਿਵੇਂ ਨਿਖਰੀ ਆ, ਇੱਧਰ ਨਿਗਾਹ ਮਾਰੀ, ਬਿਆਲੀ ਵਾਲੀ ਦਾ ਕੀ ਜੁਗਾੜ ਕਰਤਾ ਹੈ।
ਹਾਂ ਦੇਖੋ ਦੇਖੋ, ਹਾਂ ਇੱਕ ਬਿਆਲੀ ਦੀ ਦੇਖੋ, ਇਹ ਜਿਹਾ ਨਗੀਨਾ।
ਕਹੀ ਜੀ ਕੌਣ ਦੇ ਦੂ, ਮੇਰਾ ਮਨ ਐ ਕਹੀ ਜਾਂਦਾ ਮੈਂ ਇੱਕ ਪੈਂਟ ਮੰਗ ਲਾਂ ਦੁਬਾਰਾ ਇਹਦਾ।
ਹਾਂ ਠੀਕ ਹੈ ਚਾਚਾ,
ਹਾਂ ਆ ਮੈਂ ਤੇ ਦੇਖ ਵੀ ਕਹੀ ਦੀਆਂ ਮਈਆਂ ਨੇ ਯਾਰ, ਆਹ ਪਹਾੜਾਂ ਦੇ ਕਿਸੇ ਦਾ ਖਤਮ ਆ ਕੰਮ।
ਠੀਕ ਹੈ ਚਾਚਾ।
ਹਾਂ ਇਹ ਮੈਂ ਦੇਖ ਲਾ ਇੱਕ ਨੱਬੇ ਦੇਖੀ ਕਹੇ ਜਿਹਾ ਜੁਗਾੜ ਲੱਗਿਆ।
ਤੇ ਇੱਕ ਨੱਬੇ ਦੀ ਦੇ ਦਾਂਗੇ ਚਾਚਾ।
ਅੱਜ ਤਾਂ ਸੇਲ ਚ ਪੂਰੀ ਜਾਂਦਾ ਨਹੀਂ, ਇਹ ਤਾਂ ਦਿਖੀ ਜਾਂਦੀ ਆ।
ਇੱਕ ਰਾਤ ਹੱਥ ਧਰ ਕੇ ਦਿਖਾਈ ਚਾਚਾ ਉੱਤੇ ਦੇਖੋ,
ਇਹ ਪੱਕੇ ਖਾਣ ਪੂਣੇ ਨਹੀਂ ਨੇ।
ਪੂਰੀ ਫੁੱਲ ਵੱਡੀ ਆ ਬਾਈ। ਬਾਕੀ ਅਜੇ ਵੀਡੀਓ 'ਚ ਘੱਟ ਦਿਖੂਗੀ, ਲਵੇ ਆ ਕੇ ਦੇਖਿਓ, ਰੂਹ ਨਾ ਖੁਸ਼ ਹੋਈ
ਸੱਤ ਮਈਆਂ ਕੱਟ ਲੈਤੀਆਂ ਦੀ, ਇੱਕ ਝੋਟੀ ਬਾਗੀ, ਸੱਤ ਲੈਤੀਆਂ ਦੀ, ਸੱਤੇ ਇੰਨਾ ਜ਼ੋਰ ਲਾ ਕੇ ਲੈਤੀਆਂ ਦੀ ਗੱਲੀ ਛੱਡ ਦੇ।
ਤਾਂ ਕਹਿ ਦਿਓ।
ਆ ਜਾ ਹੁਣ ਬੱਬ ਤਮਾ ਤੇਰੇ ਬਾਗੀ ਹੋਰ ਇੱਕ ਤੋਂ ਇੱਕ ਚੜਦੀ ਆ, ਕਿਹੜੀ ਨੂੰ ਹੱਥ ਲਾਵਾਂ ਦੇਖ ਨੂੰ ਜੀ ਕਰਦਾ ਵੀ ਅੱਗੇ ਅੱਗੇ।
ਠੀਕ ਹੈ ਚਾਚਾ, ਹੁਣ ਤੁਹਾਨੂੰ ਉਹ ਉਧਰ ਦਿਖਾਉਣੇ ਆ, ਉਹ ਇੱਕ ਤੋਂ ਇੱਕ ਚੜ੍ਹਦੀ। ਬਾਕੀ ਚਾਚਾ ਕਹੇ ਜਾ ਮਿੱਠਾ ਪਾਲੋਗੇ ਉਹੀ ਚਾਹ ਬਣ ਜੂਗੀ।
ਹਾਂ ਆ ਤੇ ਝੋਟੀ ਦੇਖ,
ਆਹ ਦੇਖੋ, ਇਹ ਕਿੰਨੇ ਦਿਨਾਂ ਦੀ ਸੂਈ ਹੋਈ ਆ ਚਾਚਾ?
ਇਹ ਕੱਲ ਸਵੇਰੇ ਚਾਰ ਵਜੇ ਸੂਈ ਆ, ਅੱਧੇ ਤੋਂ ਵੱਧ ਬੋਲੇ ਚੋਂ ਖਾਲੀ ਆ ਮੈਂ। ਚਾਰੇ ਪਾਸੇ ਲੇਵਾ ਦਿਖਾ ਦੇ।
ਠੀਕ ਹੈ, ਲੇਵਾ ਦੇਖੋ, ਲੇਵਾ ਕਰਮ ਵਾਲੀਆਂ ਲਈ ਫਿਰਦੀਆਂ ਪੰਡਾਂ, ਮੂਰੇ ਵੀ ਉਹਨਾਂ ਪਿੱਛੇ ਵੀ ਉਹਨਾਂ, ਐਚ ਐਫ ਗਾਵਾਂ ਨਾਲ ਦੀ ਆ।
ਚੱਲ ਪੁੱਤ ਇੱਧਰ ਮਾਰ ਕੈਮਰਾ ਤੋਰੀ ਬਾਈ। ਲਿਟਮੀ ਮੈਂ ਹੈ, ਲਿਟਮੀ ਇਹ ਹਾਂ ਅੰਮ੍ਰਿਤਸਰ ਦੇ ਕੰਮ ਦੀ ਮੈਂ ਆ ਕਹਿਣ ਦਾ।
ਜਿਵੇਂ ਪਾਕਿਸਤਾਨ ਵਾਲੇ ਨਹੀਂ ਹੁੰਦੇ ਕੱਦ ਛੋਟੇ ਲੇਵੇ ਵੱਡੇ ਪੂਰੇ, ਮਾਦਰੀ ਗੋਡੀ ਵਾਲੀ।
ਹਾਂ ਹਾਂ ਕੱਦ ਛੋਟੇ, ਮਾਦਰੀ ਗੋਡੀ ਮੈਂ ਦੁੱਧ ਵਾਲੀ।
ਜਿਹੜੇ ਭਰਾ ਨੂੰ ਪਰਖ ਆ ਇਹਦੀ,
ਅਗਲਾ ਕਹਿੰਦਾ ਨਾ ਮੈਂ ਦੁੱਧ ਨਹੀਂ ਦਿੰਦੀ, ਇਹੀ ਜੀ ਮੈਂ ਦੁੱਧ ਦਿੰਦੀ ਅਠਾਰਾਂ ਤੋਂ ਵੀਹ ਕਿਲੋ ਬਾਈ।
ਬਾਕੀ ਚਾਚਾ ਜਿਹੜੇ ਭਰਾ ਨੂੰ ਇਹਦੀ ਪਰਖ ਆ ਉਹ ਇਹੀ ਲਊਗਾ।
ਉਹ ਹੀ ਲਊ। ਦੇਖ ਦੇਖ ਇਹ ਤੇ ਸਲੋ ਮੋਸ਼ਨ ਲਾਉਣ ਵਾਲਾ, ਦੇਖੀ ਤੋਰ ਦੇ।
ਲੈ ਤੋਰ ਦੇ ਮੈਂ, ਤੁਰਦੀ ਦੇਖ, ਤੁਰਦੀ ਦੇਖ, ਤੋਰਾ ਤੂਰਾ ਕਰਮ ਵਾਲੀ ਦਾ। ਇੱਧਰ ਖੜਾ ਲਾ ਮੜੀ। ਬਾਕੀ ਤੁਹਾਨੂੰ ਲੇਵਾ ਦਿਖਾਉਣਾ, ਦੇਖੋ ਕਰਮ ਵਾਲੀ ਪੰਡਾਂ ਲਈ ਫਿਰਦੀ ਆ ਪੰਡਾਂ। ਥਣ ਥੁਣ ਦੇਖੋ, ਪਿੱਠ ਪੁੜਾ ਪੂਰਾ ਇੱਕ ਨੰਬਰ ਆ।
ਚੱਲ ਬਾਈ ਉਧਰ ਨੂੰ ਚੱਲ।
ਤੋਰ ਦੇ ਮੜੀ।
ਅਸਲ ਬ੍ਰਾਂਡ ਆ ਯਾਰ, ਕੋਈ ਟੈਂਕੀ ਦੋ ਟੈਂਕੀਆਂ ਤੇਲ ਦੀਆਂ ਫੂਕ ਲੈ ਚੱਲ, ਆਪਣੇ ਤਾਂ ਬੰਦੇ ਨੇ ਠੀਏ ਵਾਲੇ ਨੇ, ਆਪਾਂ ਲੈ ਲੈਣੇ ਆ।
ਠੀਕ ਹੈ ਚਾਚਾ।
ਇਹੋ ਜਿਹੀਆਂ ਮਈਆਂ ਇਕੱਠੀਆਂ ਕਰਨੀਆਂ ਨਾ ਭਾਵੇਂ ਬੈਗ ਰੁਪਈਆਂ ਦਾ ਲੈ ਜੀ, ਪਰ ਕਿ ਤਾਂ ਵੀ ਨਹੀਂ ਹੁੰਦੀਆਂ, ਕਿਸਮਤ ਨਾਲ ਮਿਲਦੀਆਂ ਨੇ।
ਹਾਂ ਚਾਚਾ, ਇਕੱਠੀਆਂ ਕਰਨੀਆਂ ਔਖੀਆਂ ਨੇ, ਇਹਦਾ ਕਿਸਮਤ ਨਾਲ ਮਿਲਦੀਆਂ ਨੇ। ਦੇਖੋ ਤੋਰਾ ਤਾਰਾ ਹੁਣ ਦਿੰਦੀ ਆ ਕਰਮ ਵਾਲੀ, ਅਸਲ ਬ੍ਰਾਂਡ ਆ।
ਦੇਖ
ਨਾਲ ਕੀ ਆ ਗਿਆ ਬਈ ਇਹਦੇ?
ਨਾਲ ਕੱਟੀ ਹੂੰ ਵਾਧੇ ਦਾ ਧਾਣਾ।
ਨਾਲ ਕੱਟੀ, ਨਾਲ ਵੀ ਕੱਟੀ ਆ ਦੋਸਤੋ।
ਹੂੰ
ਇਹੋ ਜੀ ਮੈਂ ਇਹਦੀ ਪਹਿਲਾਂ ਤਾਂ ਚਾਚਾ ਕੱਟੀ ਨਹੀਂ ਵੇਚਦਾ ਕੋਈ।
ਨਹੀਂ ਬਾਈ, ਇਹ ਤਾਂ ਆਪਣੇ ਢਿੱਡ 'ਚ ਹੀ ਗੱਬਣੇ ਲੈਤੀ ਤੀ, ਬਾਅਦ ਚ ਤਾਂ ਬੰਦੇ ਪਾਸੇ ਦੇ ਬਹੁਤ ਮਾਰਦੇ ਤੀ।
ਠੀਕ ਹੈ ਠੀਕ ਹੈ ਠੀਕ ਹੈ
ਹਾਂ ਆਪਾਂ ਬੈਨਾ ਬੂਨਾ ਪਾਤਾ ਤੀ ਪਹਿਲਾਂ।
ਠੀਕ ਹੈ ਜੀ।
ਹੂੰ ਭਾਅ ਵੀ ਠੀਕ ਆ ਯਾਰ, ਇੱਕ ਨੱਬੇ ਦੀ ਮੈਂ ਸੌ ਕਿਲੋਮੀਟਰ ਪਹੁੰਚ ਕਰਦਾ ਹਾਂ ਸੌ।
ਤੇ ਰੇਟ ਕਿੰਨਾ ਰੂ ਚਾਚਾ ਇਹਦਾ? ਇੱਕ ਨੱਬੇ ਦੀ ਸੌ ਕਿਲੋਮੀਟਰ ਪਹੁੰਚ, ਦੁੱਧ ਸਤਾਰਾਂ ਅਠਾਰਾਂ ਲੀਟਰ ਦੇ ਦੂਗੀ।
ਹੂੰ
ਬਾਕੀ ਠੀਕ ਹੈ।
ਮੇਰਾ ਮੇਰਾ ਮਨ ਕਹਿੰਦਾ ਵੀਹ ਦਊ। ਚਲ ਆਪਾਂ ਯਾਰ ਸੋਲਾਂ ਦਾ ਕੀ ਦਵਾਂਗੇ।
ਬੌਲੇ ਕਿੰਨੇ ਕੁ ਚੋਂ ਖਾਲੀ ਕਰੀ ਚਾਚਾ?
ਅਗਲੇ ਜੇ ਤਿੰਨ ਚਾਰ ਕਿਲੋ ਵੱਧ ਦੇਵੇ ਫਿਰ ਸਵਾ ਦਵਾਂ।
ਠੀਕ ਹੈ,
ਬੋਲੇ ਦੀਆਂ ਯਾਰ ਇਹਦਾ ਅੱਠ ਤੋਂ ਦਸ ਕਿਲੋ ਬੋਲਾ ਨਿਕਲ ਰਿਹਾ, ਅਜੇ ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ। ਥੱਲੋਂ ਦੇਖੋ ਜਗਾੜਮੈਂਟ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਕੱਲ ਚੋਈ ਉੱਥੇ ਕਾਰਨ ਇਹ ਦਸ ਕਿਲੋ ਚੋਇਆ, ਦਸ ਇਹਨੂੰ ਪਲਿਆ ਤਾਂ ਆ ਤਾਂ ਦੇਖ ਲਾ, ਦੇਖ ਘਰੋਂ ਕੱਢਣ ਵਾਲੀ ਥੋੜੀ ਆ, ਵਪਾਰ ਆ।
ਪਿੰਡਾ ਦਿਖਾਈ ਚਾਚਾ, ਕਾਗਜ਼ ਵਰਗਾ ਪਿੰਡਾ ਦੇਖ, ਇਹੋ ਜਿਹਾ ਦਿੰਦੀਆਂ ਨੇ ਦੁੱਧ।
ਚੱਲ ਦੇਖੀ ਦਿਖਾਈ ਕਰਮ ਵਾਲੀ ਦਾ ਮੂੰਹ ਦੇਖ, ਨੀਲੀ ਰਾਵੀ ਕੱਟੀ, ਨੀਲੀ ਰਾਵੀ ਦਾ ਸਾਰੀ ਦੋ ਤਿੰਨ ਕਿਲੋ ਦੁੱਧ ਛੱਡਿਆ ਹੋਇਆ।
ਨੀਲੀ ਰਾਵੀ ਇਹ ਵੀ। ਅੱਛਾ ਅੱਛਾ, ਫੇਸ ਦੇਖੋ, ਮੁੰਦਰ ਦਾ ਬੱਚਾ ਕਹਿੰਦੇ ਹੁੰਦੇ ਆ ਜਿਹਨੂੰ ਅਸਲ।
ਹਾਂ ਦੇਖ, ਹਾਂ ਹਾਂ ਇਹ ਕੱਟੀ ਤਾਂ ਛੇਤੀ ਚੋਤੀ ਜ਼ਿਆਦੇ ਚੋਲੀ ਵੀ ਮਾਂ ਮੰਡੀ ਤੇ ਦੇਖ ਲਾਂਗੇ ਝੱਟ।
ਦੇਖੋ ਨਾਲ ਆ ਗਿਆ ਮੇਲ ਕਾਫ।
ਦੇਖੀ ਜਗਾੜ ਦੇਖ ਆ, ਹਾਂ ਹਾਂ ਦੇਖੀ ਜਗਾੜ ਦੇਖੀ,
ਇਹ ਕੱਲ ਸੂਈ ਹੈ, ਕੱਲ ਸੂਈ ਹੋਈ ਆ ਨਾ ਚਾਚਾ? ਹਾਂ, ਥੱਲੋਂ ਦੇਖ ਕਹਿ ਮਾਰੀ ਕਹੇ ਲਈ ਫਿਰਦੀ ਆ, ਬਹੁਤ ਸੋਹਣੀ।
ਦੇਖ
ਜਿਹੜਾ ਕੇਰਾਂ ਲੈ ਗਿਆ ਘਰੋਂ ਕੱਢਣ ਵਾਲੀਆਂ ਨਹੀਂ ਹੈਗੀਆਂ।
ਥਾਣਾ ਲੇਵਾ ਸਰੀਰ ਮੂੰਹ ਸਿੰਗ ਨਹੀਂ ਮਿਲਦਾ ਹਰ ਇੱਕ ਨੂੰ।
ਠੀਕ ਹੈ ਚਾਚਾ।
ਆਪਣੇ ਕੋਲੇ ਵੀ ਆਏ ਜਿਹੀਆਂ ਕਦੇ ਕਦੇ ਆਉਂਦੀਆਂ ਨੇ। ਦੇਖੀ ਚੱਲ ਕਰਮ ਵਾਲੀ ਇੱਥੇ ਆ ਦੇਖ।
ਲੈ ਫੇਸ ਕੁਆਲਿਟੀ ਦੇਖੋ, ਅੰਦਰ ਹੀ ਤੋੜ ਦੇ ਮੜੀ, ਉਹ ਉਧਰ ਮੋੜ ਲਈ।
ਹਾਂ ਹਾਂ ਜਾਣ ਦੇ, ਥਣ ਥੁਣ ਦਿਖਾ ਦੇ ਨਾ ਮੂਹਰੋਂ ਗੱਡੀ ਫਿਰਦੀ ਆ ਕਰਨੇ।
ਥਣ ਥੁਣ ਦੇਖੋ, ਦੇਖੋ ਥਣ ਥੁਣ ਪੂਰਾ ਐਨ ਲਈ ਫਿਰਦੀ ਆ।
ਢਾਈ ਲੱਖ ਦਾ ਮਾਲ ਆ, ਢਾਈ ਦਾ।
ਪਰ ਅੱਜ ਤੁਹਾਨੂੰ ਜਮਾਂ ਜਾਇਜ਼ ਰੇਟ ਤੇ ਦੇ ਦਾਂਗੇ, ਦੋ ਲੱਖ ਦੀ ਦੋਸਤੋ ਆਹ ਮਿਲ ਜੂ ਨੀਲੀ ਰਾਵੀ।
ਆਪਾਂ ਦੋ ਲੱਖ ਦੀ ਕੱਟੀ ਦਵਾਂਗੇ ਅੱਜ। ਇੱਕ ਗੱਲ ਦੱਸਾਂ ਤੈਨੂੰ ਮੈਂ, ਮੇਰੇ ਅੰਦਰ ਮੈਂ ਮਈਆਂ ਦਾ ਭਾਅ ਕਰੀ ਜਾਂਦਾ, ਅੰਦਰ ਚੂਹ ਮੂੰਹ ਨਾ ਹੋਈ ਜਾਂਦਾ ਵੀ ਮਈਆਂ ਦੇ ਹੋਰ ਭਾਅ ਮੰਗ ਲਾ ਵੀ।
ਹਾਂ ਚਾਚਾ। ਅੱਛਾ ਚਲ ਬਸ ਆਪਾਂ ਜਿਵੇਂ ਆਈਆਂ ਨੇ ਉਵੇਂ ਦੇ ਦਈਏ।
ਬਾਕੀ ਕੱਪ ਬਾਈ ਕੰਪੀਟੀਸ਼ਨ ਦਾ ਟਾਈਮ ਆ, ਖਿੱਚ ਤਾਂ ਮੇਰੇ ਪਿੰਡ 'ਚ ਵੀ ਵੀਡੀਓ ਪੈਂਦੀਆਂ ਨੇ, ਆਲੇ ਦੁਆਲੇ ਪੈਂਦੀਆਂ ਨੇ ਹੈ।
ਹਾਂ ਚਾਚਾ। ਹਾਂ, ਪਰ ਜਿਹੜਾ
ਬਾਕੀ ਲੋਕਾਂ ਨੂੰ ਮਾਲ ਦੱਸੂ ਵੀ ਮਾਲ ਕਿਹਦਾ ਕੀ ਕਰਦਾ।
ਠੀਕ ਹੈ ਚਾਚਾ।
ਹਾਂ ਇਹ ਦੇਸੀ ਘਿਓ ਨਾਲ ਮਾਲ ਪਲਿਆ ਹੋਇਆ, ਸੋਨੇ ਵਰਗੇ ਏਰੀਏ ਦਾ ਮਾਲ ਆ।
ਦੇਖੋ ਬਹੁਤ ਸੋਹਣੀ, ਦੇਖੋ ਥੱਲੋਂ ਦੇਖੋ ਕਹੇ ਜਗਾੜਮੈਂਟ ਲਈ ਫਿਰਦੀ ਆ।
ਇੱਕ ਮੂੰਹ ਦਿਖਾ ਦੇਣਾ ਮੂੰਹ, ਅਰੇ ਪੁੱਤ ਦੇਖੀ ਲਾਡ ਆਉਂਦਾ ਲਾਡ, ਜੀਭ ਦਿਖਾ ਦੇਣੇ ਆ, ਆ ਜਾ।
ਹਾਂ, ਗੁਲਾਬੀ ਜੀਭ ਚਾਚਾ, ਜੀਭ ਵੀ ਗੁਲਾਬੀ, ਦੰਦੋਂ ਦੰਦੋਂ ਸਿੱਗੀ ਆ ਗਈ।
ਹਾਂ ਬਾਈ ਲੈ ਦੰਦੋ ਛਿੱਗੀ, ਦੂਜਾ ਸੂਆ ਦੇਖ, ਆ ਦੇਖ ਲੈ,
ਦੂਜਾ ਸੂਆ ਦੋਸਤੋ, ਦੇਖ ਗੁਲਾਬੀ ਜੀਭ,
ਐ ਦੇਖੀ ਲੈ ਕੁਸ ਦੇ ਦੇ ਇਹਨੂੰ।
ਪਿਓਰ ਨੀਲੀ ਆ ਗਈ ਚਾਚਾ।
ਇਹ ਇਹ ਹੁੰਦੀਆਂ ਨੇ ਬ੍ਰਾਂਡਾਂ।
ਠੀਕ ਹੈ।
ਅਗਲਾ ਵੀਡੀਓ ਪਾਉਂਦਾ ਨਾ ਮੂੰਹ ਤੇ ਮੱਝ ਹੱਥ ਵੀ ਨਹੀਂ ਲਵਾਉਂਦੀ ਹੈਗੀ, ਮੂੰਹ ਦੇਖ ਸਿੰਘ।
ਹਾਂ, ਸਿੰਗ ਦੇਖੋ, ਕੁਆਲਿਟੀ ਪੂਰੀ ਇੱਕ ਨੰਬਰ ਆ।
ਚੱਲ ਪੁੱਤ
ਜਿਵੇਂ ਨੋਟ ਜੇ ਪਾਏ ਹੁੰਦੇ ਨੇ ਚਾਚਾ, ਇਹੋ ਜਿਹੀਆਂ ਦੇ ਪਾਏ ਹੁੰਦੇ ਨੇ ਨਾ।
ਇਹਦੇ ਪਾਵਾਂਗੇ ਜੇ ਜਗਰਾਵੇਂ ਜੇ ਬਿੱਗੀ ਠੀਕ ਹੈ ਨਹੀਂ, ਜਗਰਾਵੇਂ ਮੰਡੀ ਦੇ ਨੋਟਾਂ ਦਾ ਹਾਰ ਪਾ ਕੇ ਲੈ ਕੇ ਚੱਲਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ
ਕੁਆਲਿਟੀ ਦੇਖੋ ਦੋਸਤੋ, ਪੂਰੀ ਇੱਕ ਨੰਬਰ ਆ ਗਈ।
ਬ੍ਰਾਂਡ ਆ ਬ੍ਰਾਂਡ, ਭਾ ਵੀ ਯਾਰ ਜਾਇਜ਼ ਹੈ ਇਹਦਾ, ਕਿਹੜਾ ਦੋ ਲੱਖ ਦਾ ਕਿਹੜਾ ਭਾਅ ਹੈ ਇਹਦਾ ਯਾਰ।
ਬ੍ਰਾਂਡ ਕਹਿੰਦੇ ਹੁੰਦੇ ਜਿਹਨੂੰ ਅਸਲ ਆਹ ਹੁੰਦੇ ਨੇ ਬ੍ਰਾਂਡ। ਫੇਸ ਕੁਆਲਿਟੀ, ਸਿੰਗ ਦੇਖੋ ਓਰੀਜਨਲ ਪੂਰਾ। ਥਣ ਥੁਣ ਕਰਮ ਵਾਲੀ ਦੇ।
ਜਾਣ ਦੇ
ਕਿੰਨਾ ਕੁ ਦੁੱਧ ਦੇ ਦੂ ਚਾਚਾ ਇਹ?
ਦੁੱਧ ਯਾਰ ਪੰਦਰਾਂ ਕਿਲੋ ਬੰਦੇ ਸਹੁੰ ਖਾ ਗਏ, ਚਾਰ ਦੰਦ ਨੇ ਦੇ ਰੱਖਿਆ।
ਅੱਛਾ ਠੀਕ ਹੈ, ਚਾਰ ਦੰਦ ਨੇ, ਪੰਦਰਾਂ ਕਿਲੋ ਦੇ ਰੱਖਿਆ।
ਹੂੰ ਯਾਰ ਐਤਕੀ ਇਹ ਦੁੱਧ ਯਾਰ ਦੇ ਤਾਂ ਸਤਾਰਾਂ ਅਠਾਰਾਂ ਸੋਲਾਂ ਮੰਨ ਕੇ ਲਈ ਅਹੀਂ ਜਿਹਦਾ ਸੋਲਾਂ ਹੀ ਬਹੁਤ ਆ।
ਹੂੰ, ਸੋਲਾਂ ਮੰਨ ਕੇ ਲੈ ਜੇ। ਠੀਕ ਹੈ ਚਾਚਾ।
ਘਰੇ ਖੜਿਆ ਵੀ ਯਾਰ ਰਿਸ਼ਤੇਦਾਰ ਆ ਗਿਆ ਪਹਿਲਾਂ, ਜਿਵੇਂ ਆ ਮੈਂ ਨੇ ਇਹ ਮੈਂ ਪਹਿਲਾਂ ਮੱਝ ਕਣੀ ਅਗਲਾ ਦੇਖੂ ਰਿਸ਼ਤੇਦਾਰ ਤੇਰੇ ਨਾਲ ਫੇਰ ਹੱਥ ਮਿਲਿਓ।
ਹਾਂ ਠੀਕ ਹੈ।
ਸਾ ਇੱਕ ਤੋਂ ਇੱਕ ਆ, ਦੇਖੀ ਮੂਹਰੋਂ ਦਿਖਾਈ, ਗਣ ਦਿਖਾਈ ਚੱਕੀ ਪੁੱਤ।
ਦੇਖ ਗਾੜੀ ਗੂੜੀ ਐ ਫਿਰਦੀ ਆ ਗਰਮ।
ਮਾ ਯਾਰ ਕਾਸਮ ਨਾਲ ਵੀ ਸਵੇਰੇ ਮੈਂ ਤਾਂ ਸਾਰੀ ਥੋੜਾ ਦੁੱਧ ਛੱਡਿਆ।
ਅੱਛਾ ਠੀਕ ਹੈ।
ਹਾਂ ਦੇਖ ਦੇਖੀ ਇਹ ਜਿਹੇ ਜਗਾੜ ਕਰ ਕਰ ਖੜੇ ਨੇ ਫਿਰ ਨਾ ਰੱਬ ਉਮਰ ਲਾਵੇ।
ਹੂੰ,
ਜਾਪਾ ਕਹਿ ਦੂ ਵੀ ਜਾਪੇ ਚ ਮੈਂ ਲਿਕੜੀ ਆ। ਉਹ ਸਾਰੀ ਮਈਆਂ ਦੋ ਆ ਝੋਟੀ ਦੋ ਦਿਨਾਂ ਦੀ ਸੂਈ, ਇਹ ਗੱਬਣ ਉਹ ਤਿੰਨ ਦਿਨਾਂ ਦੀ, ਉਹ ਮੈਂ ਵੀ ਦੋ ਤਿੰਨ ਦਿਨਾਂ ਦੀ ਸੂਈ ਹੋਈ ਆ।
ਇਹ ਤਾਂ ਗੱਲ ਹੈ, ਦੋ ਦਿਨਾਂ ਦੀ। ਹਾਂ ਠੀਕ ਹੈ।
ਹਾਂ
ਕਰ ਲਓ ਦੋਸਤੋ ਕਨੈਕਟ, ਜਿਹੜੇ ਭਰਾਵਾਂ ਨੇ ਲੈਣੀਆਂ ਨੇ। ਨੰਬਰ ਹੈਗਾ ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਅਠਾਰਾਂ। ਜਗਾੜਮੈਂਟ ਪੂਰੇ ਇੱਕ ਨੰਬਰ ਲੱਗੇ ਹੋਏ ਨੇ, ਇੱਕ ਤੋਂ ਇੱਕ ਹੋਣਗੀਆਂ।
ਇੱਕ ਤੋਂ ਇੱਕ। ਹੈਲੋ
ਤੇ YouTube channel ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਭਰਾ ਨਵੇਂ ਜੁੜੇ ਨੇ ਆਪਣੇ ਚੈਨਲ ਨਾਲ, ਤੇ Facebook page ਨੂੰ ਕਰ ਲਓ ਫੋਲੋ ਦੋਸਤੋ। ਕੁਆਲਿਟੀ ਇੱਕ ਨੰਬਰ ਆ, ਦੇਖੋ ਜਗਾੜਮੈਂਟ ਬਹੁਤ ਸੋਹਣੇ ਲੱਗੇ ਹੋਏ ਨੇ। ਹਰਿਆਣੇ ਦੇ ਬਾਰਡਰ ਤੇ ਆ ਜਾਂਦਾ ਦੋਸਤੋ, ਪਿੰਡ ਲੇਲ ਖੁਰਦ ਤੇ ਜ਼ਿਲ੍ਹਾ ਸੰਗਰੂਰ।